broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।
ਸੋ PSW ਦੀਆਂ ਅਫਵਾਹਾਂ ਤੋਂ ਹੀ ਸਟਾਰਟ ਕਰਦੇ ਹਾਂ। ਇਹ ਅਫਵਾਹਾਂ ਕਿਉਂ ਆ ਰਹੀਆਂ?
ਨੌਲੇਜ ਔਰ ਵਲੌਗਰ ਜਿਹੜੇ ਕਿ ਪ੍ਰੋਫੈਸ਼ਨਲੀ ਇਸ ਫੀਲਡ 'ਚ ਨਹੀਂ ਹੈਗੇ, ਸੋ ਤਾਂ ਕਰਕੇ ਇਹ ਅਫਵਾਹਾਂ ਫੈਲ। ਮੈਕ ਇੱਕ ਬਾਡੀ ਹੈ UK ਦੇ ਵਿੱਚ ਜਿਹੜੀ ਇਮੀਗ੍ਰੇਸ਼ਨ ਨੂੰ, ਮਾਈਗ੍ਰੇਸ਼ਨ ਨੂੰ ਅਸੈਸ ਕਰਦੀ ਹੈ, ਕੰਟਰੋਲ ਕਰਦੀ
ਤੇ ਬਜਟ ਕਿੰਨਾ ਕੁ ਚਾਹੀਦਾ UK ਜਾਣ ਵਾਸਤੇ ਤੇ ਪ੍ਰੈਜ਼ੈਂਟਲੀ ਕਿਹੜੇ ਕਿਹੜੇ?
ਹੈ। 2 ਵਾਲੇ ਬੱਚੇ ਦਾ ਖਰਚਾ 10 ਤੋਂ 12 ਲੱਖ ਤੱਕ ਜਾ ਸਕਦਾ ਹੈ। ਮਾਸਟਰਸ ਵਾਲੇ ਦਾ ਬੱਚੇ ਦਾ 6 ਮਹੀਨੇ ਦੀ ਫੀਸ ਦੇ ਨਾਲ 10 ਕੁ ਲੱਖ ਤੱਕ ਸਾਰਾ ਖਰਚਾ ਕੰਟਰੋਲ ਹੋ ਸਕਦਾ।
Welcome ਹੈ ਸਟੂਡੈਂਟ ਸਾਰਿਆਂ ਦਾ। UK study visa ਦੇ ਅਪਡੇਟਸ ਤੁਹਾਡੇ ਨਾਲ ਸ਼ੇਅਰ ਕਰਾਂਗੇ। PSW close ਹੋਣ ਦੀਆਂ ਅਫਵਾਹਾਂ ਤੁਸੀਂ ਵੀ ਸੁਣੀਆਂ ਹੋਣੀਆਂ, ਕੀ ਰਿਐਲਿਟੀ ਹੈ ਇਸ ਬਾਰੇ ਵੀ ਗੱਲ ਕਰਾਂਗੇ। ਅੱਜ ਦੇ ਸਾਡੇ ਗੈਸਟ ਨੇ broadway ਇਮੀਗ੍ਰੇਸ਼ਨ ਦੇ ਮੈਨੇਜਿੰਗ ਡਾਇਰੈਕਟਰ Amarjit Singh Kanwar. Kanwar ਸਾਹਿਬ, ਬਹੁਤ ਬਹੁਤ ਸਵਾਗਤ ਹੈ।
Thank you Deepak ji. Programme ਦੇਖ ਰਹੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।
ਸੋ PSW ਦੀਆਂ ਅਫਵਾਹਾਂ ਤੋਂ ਹੀ ਸਟਾਰਟ ਕਰਦੇ ਹਾਂ। ਇਹ ਅਫਵਾਹਾਂ ਕਿਉਂ ਆ ਰਹੀਆਂ, ਕਿੰਨੀ ਕੁ ਰਿਐਲਿਟੀ ਹੈ?
ਦੇਖੋ, PSW basically ਕੀ ਹੈ ਕਿ ਘੱਟ ਨੌਲੇਜ ਔਰ ਵਲੌਗਰ ਜਿਹੜੇ ਕਿ ਪ੍ਰੋਫੈਸ਼ਨਲੀ ਇਸ ਫੀਲਡ 'ਚ ਨਹੀਂ ਹੈਗੇ, ਸੋ ਤਾਂ ਕਰਕੇ ਇਹ ਅਫਵਾਹਾਂ ਫੈਲਦੀਆਂ ਨੇ। ਅਸਲ 'ਚ ਮੈਕ ਇੱਕ ਬਾਡੀ ਹੈ UK ਦੇ ਵਿੱਚ ਜਿਹੜੀ ਇਮੀਗ੍ਰੇਸ਼ਨ ਨੂੰ, ਮਾਈਗ੍ਰੇਸ਼ਨ ਨੂੰ ਅਸੈਸ ਕਰਦੀ ਹੈ, ਕੰਟਰੋਲ ਕਰਦੀ ਹੈ। ਸੋ ਜਿੰਨੀਆਂ ਵੀ ਵੀਜ਼ਾ ਕੈਟਾਗਰੀਜ਼ ਆ, ਉਹਨਾਂ ਨੇ ਸਾਰੀਆਂ ਉਹਨੂੰ ਦਿੱਤੀਆਂ ਹੋਈਆਂ ਨੇ ਗਵਰਨਮੈਂਟ ਨੇ ਕਿ ਤੁਸੀਂ ਬਈ ਇਹਨਾਂ ਨੂੰ ਅਸੈਸ ਕਰੋ, ਕਿੱਥੇ ਸਾਨੂੰ ਬੰਦੇ ਵਧਾਉਣ ਦੀ ਲੋੜ ਹੈ, ਕਿੱਥੇ ਘਟਾਉਣ ਦੀ ਲੋੜ ਹੈ। ਔਰ ਉਹਦੇ ਵਿੱਚ PSW ਵੀ ਗਿਆ ਹੋਇਆ ਇੱਕ ਨਾਰਮਲ ਕੈਟਾਗਰੀ ਦੇ ਵਾਂਗੂ। ਬਟ ਸ਼ੋਅ ਇੱਦਾਂ ਬਣਨ ਲੱਗ ਗਏ ਲੋਕਾਂ ਦੇ YouTube ਤੇ ਕਿ PSW ਬੰਦ ਹੋ ਗਿਆ ਜੀ, ਕਲੋਜ਼ ਹੋ ਗਿਆ ਜੀ। ਸੋ ਇੱਦਾਂ ਦਾ ਕੁਝ ਵੀ ਨਹੀਂ ਹੋ ਰਿਹਾ, ਠੀਕ ਹੈ ਜੀ। ਤੁਸੀਂ ਪਿੱਛੇ ਜੇ ਦੇਖਿਆ ਹੋਊਗਾ, TIER 2 visa ਵੀ ਗਿਆ ਸੀ। TIER 2 ਵੀਜ਼ੇ ਚੋਂ ਕੀ ਨਿਕਲ ਕੇ ਆਇਆ? ਸਿਰਫ ਕੇਅਰ ਵਰਕ ਬੰਦ ਕੀਤਾ, ਉਹ ਵੀ ਸਪਾਊਸ ਕੇਅਰ ਵਰਕ ਵੀਜ਼ਾ ਵੀ ਚੱਲਦਾ ਰਹਿਣ ਦਿੱਤਾ, ਬਾਕੀ ਵੀ ਕੈਟਾਗਰੀਆਂ ਚੱਲਦੀਆਂ ਰਹਿਣ ਦਿੱਤੀਆਂ, ਕਿਉਂਕਿ ਉਹ ਪੁਰਾਣੀਆਂ ਸਰਕਾਰਾਂ ਦੇ ਕਾਨੂੰਨ ਬਣੇ ਸੀ, ਨਵੀਆਂ ਸਰਕਾਰਾਂ ਨੇ ਉਹਨਾਂ ਨੂੰ ਉੱਪਰ ਥੱਲੇ ਤਾਂ ਕਰਨਾ ਹੀ ਸੀਗਾ ਆ ਕੇ। ਸੋ ਹੁਣ PSW ਵੀ ਆ, ਰਿਵਿਊ ਲਈ ਗਿਆ ਹੈ, ਬਟ ਇਹਦੇ ਕੋਈ ਬੰਦ ਹੋਣ ਦੇ ਚਾਂਸ ਨਹੀਂ ਹੈਗੇ, ਕੋਈ ਘੱਟ ਹੋਣ ਦੇ ਵੀ ਚਾਂਸ ਨਹੀਂ ਹੈਗੇ। ਪੋਸਟ ਸਟੱਡੀ ਵਰਕ ਵੀਜ਼ਾ ਦਰਬਦਰ ਚੱਲੇਗਾ, ਕਿਉਂਕਿ ਅਗਰ ਉਹ ਨਹੀਂ ਚਲਾਉਣਗੇ ਤਾਂ ਫਿਰ ਉਹਨਾਂ ਦੀਆਂ ਆਪਣੀਆਂ ਯੂਨੀਵਰਸਿਟੀਆਂ ਦੇ ਵਿੱਚ ਪ੍ਰੋਬਲਮ ਹੋ ਜਾਊਗੀ ਵੀ ਉੱਥੇ ਉਹਨਾਂ ਦੇ ਖਰਚੇ ਹੀ ਪੂਰੇ ਨਹੀਂ ਹੋਣੇ। ਸੋ ਇਹਦੀ ਚਾਂਸਿਸ ਬਹੁਤ ਨਾ ਦੇ ਬਰਾਬਰ ਨੇ ਕਿ ਉਹਦੇ ਵਿੱਚ ਕੋਈ PSW close ਹੋ ਸਕਦਾ। ਸੋ ਨਿਸ਼ਚਿੰਤ ਬੇਫਿਕਰ ਹੋ ਕੇ UK ਜਾਓ, ਇਹ PSW ਬਿਲਕੁਲ ਬੰਦ ਨਹੀਂ ਹੋ ਰਿਹਾ।
ਜੀ, ਸੋ ਜਾ ਸਕਦੇ ਹੋ ਸਟੂਡੈਂਟਸ ਤੁਸੀਂ UK। ਗੱਲ ਕਰਦੇ ਆ ਬਜਟ ਕਿੰਨਾ ਕੁ ਚਾਹੀਦਾ UK ਜਾਣ ਵਾਸਤੇ ਤੇ ਪ੍ਰੈਜ਼ੈਂਟਲੀ ਕਿਹੜੇ ਕਿਹੜੇ ਇਨਟੇਕ ਨੇ?
ਦੇਖੋ, ਐਵਰੇਜਲੀ ਆਪਾਂ ਗੱਲ ਕਰੀਏ, ਬਹੁਤ ਸਾਰੀਆਂ ਯੂਨੀਵਰਸਿਟੀਆਂ 6 ਮਹੀਨੇ ਦੀ ਫੀਸ ਲੈ ਲੈਂਦੀਆਂ ਨੇ, ਤਕਰੀਬਨ 6 ਲੱਖ ਦੇ ਲਾਗੇ ਛਾਗੇ ਜਾਂਦੀ ਹੈ। ਬਾਕੀ ਜਿਹੜੇ ਖਰਚੇ ਆ, ਜਿਹਦੇ 'ਚ ਐਮਬੈਸੀ ਫੀਸ ਹੈ, ਇੰਸ਼ੋਰੈਂਸ ਹੈ ਮੇਜਰ ਤੌਰ ਤੇ, ਪਲੱਸ 2 ਵਾਲੇ ਬੱਚੇ ਦਾ ਖਰਚਾ 10 ਤੋਂ 12 ਲੱਖ ਤੱਕ ਜਾ ਸਕਦਾ ਹੈ। ਮਾਸਟਰਸ ਵਾਲੇ ਦਾ ਬੱਚੇ ਦਾ 6 ਮਹੀਨੇ ਦੀ ਫੀਸ ਦੇ ਨਾਲ 10 ਲੱਖ ਤੱਕ ਸਾਰਾ ਖਰਚਾ ਕੰਟਰੋਲ ਹੋ ਸਕਦਾ ਹੈ। ਬਾਕੀ ਡਿਪੈਂਡ ਆ ਬੱਚਾ ਕਿੱਦਾਂ ਦੀ university ਜਾਂਦਾ ਹੈ ਜਾਂ ਕਿੱਦਾਂ ਦੀਆਂ ਆਪਸ਼ਨਸ ਨੂੰ ਲੈਂਦਾ ਹੈ। ਔਰ ਆ ਵੀ ਹੈ ਕਿ uk ਕਈਆਂ ਨੂੰ ਵਹਿਮ ਹੈ ਵੀ ਸਪਾਊਸ ਨਹੀਂ ਜਾ ਸਕਦਾ, ਤਾਂ ਮੈਂ ਉਹ ਵੀ ਦੱਸ ਦਿੰਦਾ ਜੀ, ਜਿਹੜੇ ਬੱਚਿਆਂ ਕੋਲ ielts ਸਕੋਰ ਹੈ, ਗ੍ਰੈਜੂਏਸ਼ਨ ਹੈ, ielts 6 ਓਵਰਆਲ 5.5 ਹੈ, ਉਹ ਬਿਲਕੁਲ ਆਪਣੇ ਸਪਾਊਸ ਦੇ ਨਾਲ uk ਜਾ ਸਕਦੇ ਨੇ, ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈ। ਬਸ ਪ੍ਰੋਗਰਾਮ ਯੂਨੀਵਰਸਿਟੀਆਂ ਸਿਲੈਕਟਡ ਮਿਲਣਗੀਆਂ, ਜਿਹੜੀ ਮਰਜ਼ੀ 'ਚ ਨਹੀਂ ਜਾ ਸਕਦੇ। ਸੋ ਉਹਦੇ ਲਈ ਤੁਸੀਂ ਟੀਮ ਨੂੰ ਕੰਟੈਕਟ ਕਰਕੇ ਜਾਣ ਲਿਓ। ਜੇ ਤੁਹਾਡੇ 'ਚ ਉਹਦੇ ਲਈ ਕੋਈ ਫਾਇਦੇ ਦੀ ਚੀਜ਼ ਨਿਕਲਦੀ ਹੈ ਤਾਂ ਨਿਸ਼ਚਿੰਤ ਬੇਫਿਕਰ ਹੋ ਕੇ ਤੁਸੀਂ ਪਰਿਵਾਰ ਨਾਲ ਅੱਜ ਵੀ uk ਜਾ ਸਕਦੇ ਹੋ ਸਟੱਡੀ ਵੀਜ਼ਾ ਤੇ।
ਸੋ ਸਟੂਡੈਂਟਸ, uk ਤੇ ਅਸੀਂ ਰੈਗੂਲਰ ਵਾਚ ਰੱਖਦੇ ਹਾਂ। uk ਦੇ ਅਪਡੇਟਸ ਰੈਗੂਲਰ ਬੇਸਿਸ ਤੇ ਇਸ ਚੈਨਲ ਤੇ ਸ਼ੇਅਰ ਹੁੰਦੇ ਨੇ। ਜੇ ਪਲਾਨ ਕਰ ਰਹੇ ਹੋ uk ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ। ਬਹੁਤ ਬਹੁਤ ਧੰਨਵਾਦ, thank you.
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।